ਨਿਊਯਾਰਕ ਟਾਈਮਸ ਦੇ ਵਿੱਚ ਜਿਹੜਾ ਹੈ ਭਾਰਤ ਨੂੰ ਲੈ ਕੇ ਇੱਕ ਵੱਡਾ ਆਰਟੀਕਲ ਜਿਹੜਾ ਹੈ ਲੱਗਿਆ ਹੈਗਾ ਹੈ। ਸਰਦਾਰ ਅਵਤਾਰ ਸਿੰਘ ਜੀ, ਭਾਰਤ ਧਰਮ ਨਿਰਪੱਖ ਦੇਸ਼ ਦੇ ਤੌਰ ਤੇ ਜਿਹੜਾ ਹੈ ਜਾਣਿਆ ਜਾਂਦਾ ਹੈ, ਪਰ ਉੱਥੇ ਹੁਣ ਫਿਰਕੂ ਤੇ ਕੱਟੜਪੰਥੀ ਜਾਂ ਆਪਾਂ ਕਹਿ ਲਈਏ ਕਿ ਇਸ ਤਰੀਕੇ ਦੀਆਂ ਜਿਹੜੀਆਂ ਕਾਰਵਾਈਆਂ ਪਿਛਲੇ ਸਮੇਂ 'ਚ ਹੋਈਆਂ ਨੇ, ਜੋ ਕੁਝ ਇਸ ਦੇ ਵਿੱਚ ਮੈਂਸ਼ਨ ਹੈ ਔਰ ਇਹਦਾ ਕੀ ਪ੍ਰਭਾਵ ਕੀ ਪਏਗਾ ਤੇ ਕਿਆ ਕੀ ਕੁਝ ਹੈ ਇਸ ਆਰਟੀਕਲ ਦੇ ਵਿੱਚ?
ਸੋ ਨਿਊਯਾਰਕ ਟਾਈਮ ਦੇ ਮੇਨ ਸਫੇ ਤੇ ਪਿਛਲੇ ਦਿਨੀਂ ਆਰਟੀਕਲ ਲੱਗਿਆ ਵੀ ਜਿਹੜੇ ਇੱਕ ਤਰ੍ਹਾਂ ਨਾਲ ਕੱਟੜਵਾਦੀ ਪੋਲੀਟੀਸ਼ੀਅਨ ਆ, ਉਹ ਕਿੱਦਾਂ ਰੀਸ਼ੇਪ ਕਰ ਰਹੇ ਆ ਭਾਰਤ ਦੀ ਡੈਸਟਨੀ ਨੂੰ। ਉਹ ਕਹਿੰਦੇ ਵੀ ਭਾਰਤ ਨੂੰ ਕੁਝ ਸਮਾਂ ਪਹਿਲਾਂ ਤੱਕ ਇੱਕ ਧਰਮ ਨਿਰਪੱਖ ਤੇ ਲਿਬਰਲ ਡੈਮੋਕ੍ਰੇਸੀ ਦੇ ਤੌਰ ਤੇ ਜਾਣਿਆ ਜਾਂਦਾ ਸੀ, ਪਰ ਪਿਛਲੇ 11-12 ਸਾਲਾਂ ਤੋਂ ਜਿਸ ਕਿਸਮ ਦੀ ਪੋਲਿਟਿਕਸ ਉੱਥੇ ਹੋ ਰਹੀ ਹੈ, ਉਹਨੇ ਜਿਹੜਾ ਹੈਗਾ ਭਾਰਤ ਦਾ ਜਿਹੜਾ ਇਹ ਧਰਮ ਨਿਰਪੱਖ ਚਿਹਰਾ ਇਹਨੂੰ ਬਦਲਤਾ। ਫਿਰਕੂ ਕੱਟੜਤਾ, ਨਫ਼ਰਤ, ਘੱਟ ਗਿਣਤੀਆਂ ਪ੍ਰਤੀ ਜਿਹੜਾ ਹੈਗੀ ਆ ਅਸਹਿਣਸ਼ੀਲਤਾ, ਉਹ ਸਾਰਾ ਕੁਝ ਜੋ ਕੁਝ ਵੀ ਇੱਥੇ ਵਾਪਰ ਰਿਹਾ ਹੈਗਾ, ਸੋ ਉਹਦੇ ਬਾਰੇ ਕਾਫੀ ਲੰਬਾ ਪਹਿਲੇ ਸਫੇ ਤੇ ਜਿਹੜਾ 5-6 ਕਾਲਮ ਦਾ ਜਿਹੜਾ ਆਰਟੀਕਲ ਆ ਛਪਿਆ। ਉਹਦੇ ਵਿੱਚੋਂ RSS ਦੀ ਭੂਮਿਕਾ, ਭਾਜਪਾ ਦੀ ਭੂਮਿਕਾ, ਇਹ ਉਹਨਾਂ ਦੀਆਂ ਛੋਟੀਆਂ ਆਫਸ਼ੂਟਸ ਬਜਰੰਗ ਦਲ 'ਚ ਸ਼ਿਵ ਸੈਨਾ ਵਾਲੀਆਂ ਜਿਹੜੀਆਂ ਕਾਰਵਾਈਆਂ ਨੇ, ਵੀ ਕਿਸ ਤਰ੍ਹਾਂ ਉਹ ਇੱਕ ਨਫ਼ਰਤ ਫੈਲਾ ਰਹੇ ਨੇ, ਅਸਹਿਣਸ਼ੀਲਤਾ ਫੈਲਾ ਰਹੇ ਨੇ ਔਰ ਸਮਾਜ ਵਿੱਚ ਜਿਹੜੀ ਇੱਕ ਬਾਈਪੋਲਰ ਸੁਸਾਇਟੀ ਸੀਗੀ ਉਹਨੂੰ ਵਨ ਯੂਨੀਪੋਲਰ ਬਣਾ ਕੇ ਜਿਹੜਾ ਹੈਗਾ ਉਹ ਇੱਕ ਧਰਮ ਦੀ ਤੇ ਇੱਕ ਪਾਰਟੀ ਦੀ ਜਿਹੜੀ ਉੱਤਮਤਾ ਹੈਗੀ ਆ ਉਹਨੂੰ ਥੋਪਣ ਦਾ ਯਤਨ ਕਰ ਰਹੇ ਆ। ਸੋ ਇੱਕ ਮਲਟੀਨੈਸ਼ਨਲ ਕੰਟਰੀ ਨੂੰ ਉਹ ਜਿਹੜਾ ਵਨ ਨੇਸ਼ਨ ਸਟੇਟ ਵਿੱਚ ਤਬਦੀਲ ਕਰਨ ਲਈ ਉਹ ਇੱਕ ਤਰ੍ਹਾਂ ਨਾਲ ਭਾਰਤ ਦੀ ਨੈਚੁਰਲ ਸਿਧਾਂਤਕਾਰੀ ਦਾ ਜਿਹੜਾ ਹੈਗਾ ਉਹ ਵਿਰੋਧ ਕਰ ਰਹੇ ਆ। ਸੋ ਇਹ ਨਿਊਯਾਰਕ ਟਾਈਮ ਤੇ ਮੇਨ ਆਰਟੀਕਲ ਨੇ ਦੱਸਿਆ ਹੈ। ਇੰਟਰਨੈਸ਼ਨਲ ਪ੍ਰਭਾਵ ਪੈਂਦੇ ਆ ਜਦੋਂ ਇੰਟਰਨੈਸ਼ਨਲ ਜਿਹੜੀਆਂ ਪਾਵਰਸ ਨੇ ਉਹਨਾਂ ਨੇ ਕੋਈ ਤੁਹਾਡੇ ਨਾਲ ਗੱਲਬਾਤ ਕਰਨੀ ਆ। ਸੋ ਇਹ ਸਾਰਾ ਕੁਝ ਆ ਜਿਹੜਾ ਉਹ ਕੰਸੀਡਰ ਕਰਕੇ, ਜਾਂ ਹੋ ਸਕਦਾ ਅਮਰੀਕਨ ਪਾਲਿਸੀ ਹੋਵੇ ਵੀ ਜਿਹੜੇ ਐਡੇ ਮੇਨ ਸਫੇ ਤੇ ਛਪਦਾ, ਸੋ ਇਹ ਅਮਰੀਕਨ ਪਾਲਿਸੀ ਤੋਂ ਬਿਨਾਂ ਵੀ ਨਹੀਂ ਛਪਦਾ, ਕਿਤੇ ਨਾ ਕਿਤੇ ਉਹ ਪ੍ਰਭਾਵਿਤ ਆ ਜਿਹੜੀ ਐਡੀਟੋਰੀਅਲ ਸਟਾਫ ਨੂੰ ਜਾਂ ਜਿਹੜਾ ਉਹ ਜਿਹੜੀ ਹੈਗੀ ਆ ਉਹ ਉਸ ਤਰ੍ਹਾਂ ਮੈਨੇਜ ਆ ਜਿਹੜੀ ਹੁੰਦੀ ਹੈਗੀ ਆ।
ਸਰਦਾਰ ਅਵਤਾਰ ਸਿੰਘ ਜੀ, ਅੱਗੇ ਆਪਾਂ ਚੱਲਦੇ ਹਾਂ। ਲੈਂਡ ਪੂਲਿੰਗ ਪਾਲਿਸੀ ਜਿਹੜੀ ਸੀ, ਆਪਾਂ ਦੇਖਿਆ ਕਿ ਵੱਡੇ ਪੱਧਰ ਤੇ ਇੱਕੋ ਦਮ ਹੀ ਸਰਕਾਰ ਦੇ ਵੱਲੋਂ ਇਹ ਕੀਤਾ ਗਿਆ ਕਿ ਅਸੀਂ ਜਿਹੜਾ ਹੈ ਇੰਨੀ ਲੈਂਡ ਜਿਹੜੀ ਹੈ ਗ੍ਰੈਬ ਕਰ ਲੈਣੀ ਹੈ, ਉਹਨੂੰ ਜਿਹੜਾ ਹੈਗਾ ਅਸੀਂ ਕਾਰਪੋਰੇਟ ਨੂੰ ਜਿਹੜਾ ਹੈ ਵੇਚਣਾ ਹੈਗਾ ਹੈ, ਤੇ ਇੱਕ ਵੱਡਾ ਵਿਰੋਧ ਹੋਇਆ, ਸਰਕਾਰ ਨੂੰ ਪਾਲਿਸੀ ਜਿਹੜੀ ਹੈ ਵਾਪਸ ਲੈਣੀ ਪੈ ਗਈ। ਤੇ ਹੁਣ ਫਿਰ ਇਹ ਕੀ ਲੁਕਵੇਂ ਰੂਪ ਦੇ ਵਿੱਚ ਆ ਰਹੀ ਹੈ? ਕਿਉਂਕਿ ਆਪਾਂ ਦੇਖਿਆ ਕਿ ਛੋਟੇ-ਛੋਟੇ ਲੱਗੇ ਹੁੰਦੇ ਨੇ ਆਰਟੀਕਲਸ ਵਗੈਰਾ ਕਈ ਵਾਰ, ਜਿੱਦਾਂ ਕਿ ਕਿਤੋਂ 100 ਏਕੜ ਲੈ ਲਈ ਕਿਸੇ ਪਿੰਡ ਦੀ, ਥੋੜ੍ਹੀ ਲੈ ਲਈ। ਹੁਣ ਵੀ ਬਹੁਤ ਸਾਰੇ ਪਿੰਡਾਂ ਦੀਆਂ ਜ਼ਮੀਨਾਂ ਦੀ ਜਿਹੜੀ ਹੈ ਗੱਲਬਾਤ ਚਰਚਾ ਚੱਲ ਰਹੀ ਹੈਗੀ ਹੈ। ਕੀ ਹੋ ਕੀ ਰਿਹਾ ਹੈ?
ਹਾਂਜੀ, ਸੋ ਪਰ ਕੁਝ ਜਿਹੜੇ ਸੀਰੀਅਸ ਪੱਤਰਕਾਰ ਆ ਪੰਜਾਬੀ ਦੇ, ਉਹਨਾਂ ਨੇ ਇਹ ਖਬਰ ਆ ਜਿਹੜੀ ਸਾਡੇ ਸਾਹਮਣੇ ਲਿਆਂਦੀ ਹੈਗੀ ਆ ਵੀ ਲਗਭਗ 110 ਪਿੰਡਾਂ ਦੀ ਜ਼ਮੀਨ ਆ ਜਿਹੜੀ ਸਰਕਾਰ ਬੈਕਡੋਰ ਕਿਸੇ ਹੋਰ ਢੰਗ ਦੀ ਨੀਤੀ ਬਣਾ ਕੇ ਜਿਹੜੀ ਹੈਗੀ ਆ ਉਹ ਗ੍ਰੈਬ ਕਰਨ ਜਾ ਰਹੀ ਹੈ। ਸੋ ਪੰਜਾਬ ਵਿੱਚ ਰਾਜਨੀਤੀਵਾਨਾਂ ਲਈ ਇਹ ਸਭ ਤੋਂ ਵੱਡਾ ਬਿਜ਼ਨਸ ਹੈ। ਜਿਹੜੇ ਪੰਜਾਬ ਦੇ ਸ਼ਹਿਰਾਂ ਦੀਆਂ ਸੜਕਾਂ, ਡਰੇਨੇਜ, ਸਾਰਾ ਕੁਝ ਟੁੱਟਿਆ, ਉਹਦੇ ਤੇ ਪੈਸਾ ਲਾਉਣਾ ਪੈਂਦਾ, ਉਹ ਫਿਰ ਉਹ ਪੈਸਾ ਉੱਥੇ ਹੀ ਖਪਤ ਹੋ ਜਾਂਦਾ, ਉਹਦੇ ਚੋਂ ਆਪਣੀ ਜੇਬ 'ਚ ਕੁਝ ਨਹੀਂ ਪੈਂਦਾ। ਜਦੋਂ ਤੁਸੀਂ ਪਿੰਡਾਂ ਦੀਆਂ ਜ਼ਮੀਨਾਂ ਸਰਕਾਰ ਦੀ ਸ਼ਹਿ ਤੇ ਪੁਲਿਸ ਦੀ ਨੋਕ ਨਾਲ ਗ੍ਰੈਬ ਕਰ ਲੈਂਦੇ ਹੋ, ਉਹ ਜਿਹੜਾ 10,000 ਰੁਪਏ ਵਾਲੀ ਜ਼ਮੀਨ ਆ, ਉਹ 2 ਕਰੋੜ ਦੀ ਵਿਕਦੀ ਆ। ਫਰਕ ਬਹੁਤ ਆ ਨਾ। 10,000 ਦੀ ਖਰੀਦ ਕੇ ਤੁਸੀਂ 2 ਕਰੋੜ ਦੀ, 5 ਕਰੋੜ ਦੀ, 15 ਕਰੋੜ ਦੀ। ਹੁਣ ਦੱਸਿਆ ਜਾਂਦਾ ਵੀ ਮੋਹਾਲੀ ਵਿੱਚ ਜਿਹੜੇ ਫਲੈਟ ਬਣੇ ਨੇ, ਇੱਕ ਫਲੈਟ ਦੀ ਕੀਮਤ 15 ਕਰੋੜ ਰੁਪਏ ਤੱਕ ਗਈ ਹੋਈ ਆ।
ਹੂੰ ਹੂੰ
ਜਿਹੜੇ ਹਾਈ ਰਾਈਜ਼ ਫਲੈਟ ਆ, ਉਹਨਾਂ ਵਿੱਚ ਇੱਕ ਫਲੈਟ ਦੀ ਕੀਮਤ 15 ਕਰੋੜ ਤੱਕ ਇੱਕ ਫਲੈਟ ਦੀ ਕੀਮਤ ਆ, ਜਿਹੜਾ 4 ਬੈੱਡਰੂਮ ਦਾ ਫਲੈਟ ਹੈਗਾ।
ਇੰਨੀ ਜ਼ਿਆਦਾ ਗਈ,
ਹੁਣ ਤੁਸੀਂ ਦੇਖੋ ਵੀ ਪੈਸੇ ਮਲਟੀਪਲਾਈ ਕਿੱਦਾਂ ਹੋ ਰਹੇ ਆ। ਉਹਦੇ ਚੋਂ ਜਿਹੜੇ ਇਹ ਦਿੱਲੀ ਵਾਲੇ ਗੈਸਟ ਆਏ ਹੋਏ ਆ, ਇਹਨਾਂ ਨੇ ਕਿੰਨਾ ਪੈਸਾ ਜਿਹੜਾ ਹੈਗਾ ਉਹ ਮਾਰਨਾ। ਸੋ ਪੰਜਾਬ ਦੀ ਬਹੁਤ ਹੀ ਵਡਮੁੱਲੀ ਔਰ ਜਿਹੜੀ ਆਪਾਂ ਕਹਿ ਸਕਦੇ ਵੀ ਕਲਟੀਵੇਏਬਲ ਜਿਹੜੀ ਧਰਤੀ ਹੈਗੀ ਆ, ਉਪਜਾਊ ਧਰਤੀ ਨੂੰ ਸਰਕਾਰਾਂ ਬੰਦੂਕ ਦੀ ਨੋਕ ਤੇ ਗ੍ਰੈਬ ਕਰਕੇ ਸੋ ਉੱਥੇ ਸ਼ਹਿਰੀਕਰਨ ਕਰ ਰਹੀਆਂ। ਜਿਹੜਾ ਸ਼ਹਿਰੀਕਰਨ ਹੋਇਆ ਵੀ ਆ, ਮੋਹਾਲੀ ਦੇ ਆਲੇ ਦੁਆਲੇ ਦੇਖ ਲਓ ਤੁਸੀਂ, ਆ ਛੱਜੂ ਮਾਜਰਾ, ਵਿਲਸਨ ਕਲੋਨੀ, ਕਿੰਨੀਆਂ ਗਿਲਕੋ ਵੈਲੀ ਦੀਆਂ। ਮੈਂ ਅੱਜ ਸਾਡੇ ਉੱਥੇ ਪੱਤਰਕਾਰ ਦੋਸਤ ਨੇ, ਉੱਥੇ ਰਹਿੰਦੇ ਹੈਗੇ ਆ, ਜਦੋਂ ਮੀਂਹ ਪੈਂਦਾ ਗੋਡੇ ਗੋਡੇ ਪਾਣੀ ਖੜ ਜਾਂਦਾ। ਉਹ ਨਵੀਆਂ ਕਲੋਨੀਆਂ ਬਣੀਆਂ ਨੇ, ਕੋਈ ਸੜਕਾਂ ਨਹੀਂ, ਕੋਈ ਡਰੇਨੇਜ ਨਹੀਂ ਹੈਗਾ।
ਮਤਲਬ ਉਹ ਪੁਰਾਣਾ ਹੀ ਹੈ ਜੇ ਪੂਰਾ ਨਹੀਂ ਹੋਇਆ।
ਨਾ, ਪੂਰਾ ਨਹੀਂ।
ਦੂਜਾ ਮੇਰਾ ਖਿਆਲ ਇਹਦਾ ਅਸੂਲ ਤੇ ਸ਼ਹਿਰੀਕਰਨ ਦਾ ਇਹ ਹੈ ਨਾ ਕਿ ਜਿੱਥੇ ਡੈਜ਼ਰਟ ਹੋਵੇ ਜਾਂ ਜਿੱਥੇ ਆਪਾਂ ਕਹਿ ਲਈਏ ਕਿ ਉਪਜਾਊ ਜ਼ਮੀਨ ਨਾ ਹੋਵੇ, ਉੱਥੇ ਇਹੋ ਜਿਹਾ ਕੰਮ ਹੁੰਦਾ ਹੈ, ਤਾਂ ਕਿ ਜਿਹੜਾ ਇਹ ਉਪਜਾਊ ਜ਼ਮੀਨ ਨੂੰ ਜਿਹੜਾ ਹੈ ਇੱਕ ਤਰ੍ਹਾਂ ਦਾ ਆਪਾਂ ਕਹਿ ਸਕਦੇ ਹਾਂ ਕਿ ਸੋਨੇ ਦੀ ਖਾਨ ਦੇ ਵਾਂਗੂ ਰੱਖਿਆ ਜਾਂਦਾ ਹੈ।
ਨਹੀਂ ਰੱਖਣਾ ਚਾਹੀਦਾ। ਜਿਹੜਾ ਪੰਜਾਬ ਪ੍ਰਤੀ ਲੀਡਰ ਇਮਾਨਦਾਰ ਹੋਊਗਾ, ਉਹ ਨਹੀਂ ਕਰੂਗਾ। ਪਰ ਕਿਸੇ ਨੇ ਵੀ ਇਹ ਇਮਾਨਦਾਰੀ ਨਹੀਂ ਦਿਖਾਈ, ਨਾ ਕਾਂਗਰਸ ਨੇ, ਕੈਪਟਨ ਅਮਰਿੰਦਰ ਸਿੰਘ ਨੇ, ਨਾ ਸੁਖਬੀਰ ਬਾਦਲ ਨੇ ਤੇ ਨਾ ਭਗਵੰਤ ਮਾਨ ਨੇ। ਸੋ ਸਾਰਿਆਂ ਨੇ ਹੀ ਪੰਜਾਬ ਦੀ ਸਭ ਤੋਂ ਪ੍ਰਾਈਮ ਲੈਂਡ ਨੂੰ ਗ੍ਰੈਬ ਕਰਕੇ ਬਿਲਡਰਾਂ ਨੂੰ ਦੇ ਕੇ, ਰੀਅਲ ਐਸਟੇਟ ਏਜੰਟਸ ਨੂੰ ਦੇ ਕੇ ਉਹਦੇ ਚੋਂ ਆਪ ਪੈਸੇ ਕਮਾਏ ਆ। ਸੋ ਆਪਣੀ ਜੇਬ ਵਿੱਚ ਪੈਸੇ ਪਾਉਣ ਦਾ ਇਹ ਸਭ ਤੋਂ ਸੌਖਾ ਤਰੀਕਾ ਹੈ ਵੀ ਤੁਸੀਂ ਸਰਕਾਰੀ ਸ਼ਹਿ ਨਾਲ ਜਿਹੜੀ ਜ਼ਮੀਨ ਆ ਉਹ ਕਬਜ਼ੇ 'ਚ ਲੈ ਲਓ, ਮੁੜ ਕੇ ਪ੍ਰਾਈਵੇਟ ਬਿਲਡਰਾਂ ਨੂੰ ਦੇ ਦਿਓ, ਉਹਨਾਂ ਤੋਂ ਕਮਿਸ਼ਨ ਲਓ। ਕੁਝ ਵੀ ਕਰਨ ਦੀ ਲੋੜ ਨਹੀਂ, ਸਿਰਫ ਕਮਿਸ਼ਨ ਲੈ ਕੇ ਤੁਸੀਂ ਅਗਲੀਆਂ ਆਪਣੀਆਂ 7 ਪੀੜ੍ਹੀਆਂ ਦੇ ਪੈਸੇ ਆ ਉਹ ਇਕੱਠੇ ਕਰ ਸਕਦੇ ਆ।
ਜੀ ਬਿਲਕੁਲ ਜੀ। ਤੇ ਅੱਗੇ ਆਪਾਂ ਗੱਲਬਾਤ ਕਰ ਲੈਂਦੇ ਹਾਂ ਕਿ ਬੰਗਾਲ ਦੇ ਵਿੱਚ ਚੋਣਾਂ ਦੀ ਮੁਹਿੰਮ ਸ਼ੁਰੂ ਹੋ ਚੁੱਕੀ ਹੈ। ਸਰਦਾਰ ਅਵਤਾਰ ਸਿੰਘ ਜੀ, ਕਿਵੇਂ ਦੇਖਦੇ ਹੋ ਜਿਸ ਤਰੀਕੇ ਦੇ ਨਾਲ ਇੱਕ ਬੰਨੇ ਅਮਿਤ ਸ਼ਾਹ ਹੋਣਾਂ ਦਾ ਜ਼ੋਰ ਲੱਗਣਾ ਸ਼ੁਰੂ ਹੋ ਗਿਆ ਹੈ ਤੇ ਦੂਜੇ ਬੰਨੇ ਜਿਹੜਾ ਹੈ ਮਮਤਾ ਬਨਰਜੀ ਵੀ ਜਿਹੜਾ ਮੈਦਾਨ ਦੇ ਵਿੱਚ ਡਟ ਗਏ ਨੇ। ਕਾਫੀ ਕਸ਼ਮਕਸ਼ ਵਾਲੀਆਂ ਚੋਣਾਂ ਇਸ ਵਾਰ ਜਿਹੜੀਆਂ ਨੇ ਰਹਿਣ ਵਾਲੀਆਂ ਨੇ, ਕਿਉਂਕਿ ਭਾਰਤੀ ਜਨਤਾ ਪਾਰਟੀ ਬੰਗਾਲ ਨੂੰ ਇਸ ਵਾਰ ਇੰਨਾ ਸੌਖਾ ਜਿਹੜਾ ਹੈ ਨਹੀਂ ਛੱਡੇਗੀ। ਪਿਛਲੀ ਵਾਰ ਜਿਸ ਤਰੀਕੇ ਦੀਆਂ ਬਹੁਤ ਸਾਰੀਆਂ ਆਪਾਂ ਕਹਿ ਲਈਏ ਕਿ ਉਮੀਦਾਂ ਬਣ ਗਈਆਂ ਸਨ ਕਿ ਸ਼ਾਇਦ ਉਧਰਲੇ ਬੰਨੇ ਉਹ ਆ ਜਾਣਗੇ, ਪਰ ਇਸ ਵਾਰ ਤੇ ਉਹਨਾਂ ਦੇ ਕੋਲ ਇੱਕ ਪੂਰਾ ਆਪਾਂ ਕਹਿ ਸਕਦੇ ਹਾਂ ਕਿ ਪੈਟਰਨ ਹੈਗਾ, ਇੱਕ ਪੂਰਾ ਸਿਸਟਮ ਤਿਆਰ ਹੈ ਜਿਸ ਦੇ ਵਿੱਚ ਚੋਣਾਂ ਪਾਉਣੀਆਂ ਨੇ ਤੇ ਨਤੀਜੇ ਹੱਕ ਦੇ ਵਿੱਚ ਆ ਜਾਣੇ ਨੇ। ਕੀ ਕਹੋਗੇ?
ਹਾਂਜੀ, ਬਹੁਤ ਫੈਸਲਾਕੁਨ ਹੋਣਗੀਆਂ। ਸੋ ਅਮਿਤ ਸ਼ਾਹ ਤੇ ਭਾਰਤੀ ਜਨਤਾ ਪਾਰਟੀ, ਜਿਵੇਂ ਤੁਸੀਂ ਨੇ ਕਿਹਾ ਵੀ ਉਹਨਾਂ ਕੋਲ ਪੂਰਾ ਸਿਸਟਮ ਆ, ਹੁਣ ਉਹ ਪੂਰੀ ਤਰ੍ਹਾਂ ਪੈਰਾਂ ਸਿਰ ਹੋ ਗਏ ਆ ਵੀ ਕਿਸ ਤਰ੍ਹਾਂ ਸਿਸਟਮ ਦੀ ਦੁਰਵਰਤੋਂ ਕਰਕੇ ਚੋਣਾਂ ਜਿੱਤਣੀਆਂ ਨੇ ਤੇ ਆਪ ਜਿਹੜੀ ਹੈਗੀ ਆ ਬੱਲੇ ਬੱਲੇ ਖੱਟਣੀ ਹੈਗੀ ਆ। ਸੋ ਇਸ ਵਾਰ ਦੀਆਂ ਜਿਹੜੀਆਂ ਬੰਗਾਲ ਦੀਆਂ ਚੋਣਾਂ ਬਹੁਤ ਆਪਾਂ ਕਹਿ ਸਕਦੇ ਵੀ ਕਰੂਸ਼ੀਅਲ ਫਾਈਟ ਆ ਜਿਹੜੀ ਹੋਵੇਗੀ, ਦੋਵੇਂ ਤਰ੍ਹਾਂ ਡਟ ਕੇ ਲੜਨਗੀਆਂ। ਪਰ ਉਹਦੇ ਵਿੱਚ ਚੋਣਾਂ ਲੜਨ ਦੀ ਮੁਹਾਰਤ ਵਿੱਚ, ਕਿਉਂਕਿ ਅਮਿਤ ਸ਼ਾਹ ਦਾ ਤੇ ਭਾਰਤੀ ਜਨਤਾ ਪਾਰਟੀ ਕੋਲ ਬਹੁਤ ਜ਼ਿਆਦਾ ਇਕਵਿਪਮੈਂਟ ਨੇ ਤੇ ਮੈਨ ਪਾਵਰ ਹੈਗੀ ਆ। ਸੋ ਹੁਣ ਤੁਸੀਂ ਦੇਖੋ, ਬਿਹਾਰ ਦੀਆਂ ਚੋਣਾਂ ਤੋਂ ਪਹਿਲਾਂ ਉੱਥੇ ਮਹਾਰਾਸ਼ਟਰਾ ਤੋਂ, ਗੁਜਰਾਤ ਤੋਂ, ਮੱਧ ਪ੍ਰਦੇਸ਼ ਤੋਂ ਤੇ ਰਾਜਸਥਾਨ ਤੋਂ ਆਈਏਐਸ ਅਫਸਰ ਵੱਡੀ ਗਿਣਤੀ ਵਿੱਚ ਲਾਏ, ਜਿਨ੍ਹਾਂ ਨੇ ਸਾਰੇ ਸਿਸਟਮ ਨੂੰ ਪ੍ਰਭਾਵਿਤ ਕਰਿਆ। ਹੁਣ ਬੰਗਾਲ ਵਿੱਚ ਵੀ ਇਹਨਾਂ ਸਟੇਟਾਂ ਤੋਂ ਆਈਏਐਸ ਅਫਸਰ ਜਾ ਕੇ, ਤੇ ਦੂਸਰਾ ਜਿਹੜਾ ਹੈਗਾ ਵੀ ਵੋਟ ਚੋਰੀ ਦਾ ਜਿਹੜਾ ਰਾਹੁਲ ਗਾਂਧੀ ਇਲਜ਼ਾਮ ਲਾ ਰਹੇ ਹੈਗੇ ਆ, ਸੋ ਉਹ ਮੈਨੀਪੂਲੇਸ਼ਨ ਆਫ ਵੋਟਸ ਆ ਜਿਹੜੀ ਉਹ ਕਰਕੇ ਜਿਹੜੀ ਹੈਗੀ ਆ ਉਹ ਜਿੱਤਣਗੇ। ਸੋ ਸਾਨੂੰ ਲੱਗਦਾ ਵੀ ਐਤਕੀ ਜਿਹੜੀ ਭਾਰਤੀ ਜਨਤਾ ਪਾਰਟੀ ਆ ਉਹ ਮਮਤਾ ਬਨਰਜੀ ਨੂੰ ਬਹੁਤ ਵੱਡੀ ਟੱਕਰ ਦੇਵੇਗੀ। ਜਿੱਤ ਹਾਰ ਤਾਂ ਚੋਣਾਂ ਦੇ ਨਤੀਜਿਆਂ ਤੋਂ ਬਾਅਦ ਦੇਖਾਂਗੇ, ਪਰ ਟੱਕਰ ਆ ਜਿਹੜੀ ਫਾਈਟ ਆ ਬਹੁਤ ਤਕੜੀ ਹੋਵੇਗੀ।
ਜੀ ਬਿਲਕੁਲ ਜੀ। ਤੇ ਹੁਣ ਆਪਾਂ ਗੱਲਬਾਤ ਕਰ ਲੈਂਦੇ ਇੰਟਰਨੈਸ਼ਨਲ ਖਬਰਾਂ ਦੇ ਵੱਲ। ਨਿਊਯਾਰਕ ਟਾਈਮਸ ਦੇ ਵਿੱਚ ਜਿਹੜਾ ਹੈ ਭਾਰਤ ਨੂੰ ਲੈ ਕੇ ਇੱਕ ਵੱਡਾ ਆਰਟੀਕਲ ਜਿਹੜਾ ਹੈ ਲੱਗਿਆ ਹੈਗਾ ਹੈ। ਸਰਦਾਰ ਅਵਤਾਰ ਸਿੰਘ ਜੀ, ਭਾਰਤ ਧਰਮ ਨਿਰਪੱਖ ਦੇਸ਼ ਦੇ ਤੌਰ ਤੇ ਜਿਹੜਾ ਹੈ ਜਾਣਿਆ ਜਾਂਦਾ ਹੈ, ਪਰ ਉੱਥੇ ਹੁਣ ਫਿਰਕੂ ਤੇ ਕੱਟੜਪੰਥੀ ਜਾਂ ਆਪਾਂ ਕਹਿ ਲਈਏ ਕਿ ਇਸ ਤਰੀਕੇ ਦੀਆਂ ਜਿਹੜੀਆਂ ਕਾਰਵਾਈਆਂ ਪਿਛਲੇ ਸਮੇਂ 'ਚ ਹੋਈਆਂ ਨੇ, ਜੋ ਕੁਝ ਇਸ ਦੇ ਵਿੱਚ ਮੈਂਸ਼ਨ ਹੈ ਔਰ ਇਹਦਾ ਕੀ ਪ੍ਰਭਾਵ ਕੀ ਪਏਗਾ ਤੇ ਕਿਆ ਕੀ ਕੁਝ ਹੈ ਇਸ ਆਰਟੀਕਲ ਦੇ ਵਿੱਚ?
ਹਾਂਜੀ, ਸੋ ਨਿਊਯਾਰਕ ਟਾਈਮ ਦੇ ਮੇਨ ਸਫੇ ਤੇ ਪਿਛਲੇ ਦਿਨੀ ਆਰਟੀਕਲ ਲੱਗਿਆ ਵੀ ਜਿਹੜੇ ਇੱਕ ਤਰ੍ਹਾਂ ਨਾਲ ਕੱਟੜਵਾਦੀ ਪੋਲੀਟੀਸ਼ੀਅਨ ਆ ਉਹ ਕਿੱਦਾਂ ਰੀਸ਼ੇਪ ਕਰ ਰਹੇ ਆ ਭਾਰਤ ਦੀ ਡੈਸਟਨੀ ਨੂੰ। ਉਹ ਕਹਿੰਦੇ ਵੀ ਭਾਰਤ ਨੂੰ ਕੁਝ ਸਮਾਂ ਪਹਿਲਾਂ ਤੱਕ ਇੱਕ ਧਰਮ ਨਿਰਪੱਖ ਤੇ ਲਿਬਰਲ ਡੈਮੋਕ੍ਰੇਸੀ ਦੇ ਤੌਰ ਤੇ ਜਾਣਿਆ ਜਾਂਦਾ ਸੀ, ਪਰ ਪਿਛਲੇ 11-12 ਸਾਲਾਂ ਤੋਂ ਜਿਸ ਕਿਸਮ ਦੀ ਪੋਲਿਟਿਕਸ ਉੱਥੇ ਹੋ ਰਹੀ ਹੈ ਉਹਨੇ ਜਿਹੜਾ ਹੈਗਾ ਭਾਰਤ ਦਾ ਜਿਹੜਾ ਇਹ ਧਰਮ ਨਿਰਪੱਖ ਚਿਹਰਾ ਇਹਨੂੰ ਬਦਲਤਾ। ਫਿਰਕੂ ਕੱਟੜਤਾ, ਨਫ਼ਰਤ, ਘੱਟ ਗਿਣਤੀਆਂ ਪ੍ਰਤੀ ਜਿਹੜਾ ਹੈਗੀ ਆ ਅਸਹਿਣਸ਼ੀਲਤਾ, ਉਹ ਸਾਰਾ ਕੁਝ ਜੋ ਕੁਝ ਵੀ ਇੱਥੇ ਵਾਪਰ ਰਿਹਾ ਹੈਗਾ, ਸੋ ਉਹਦੇ ਬਾਰੇ ਕਾਫੀ ਲੰਬਾ ਪਹਿਲੇ ਸਫੇ ਤੇ ਜਿਹੜਾ 5-6 ਕਾਲਮ ਦਾ ਜਿਹੜਾ ਆਰਟੀਕਲ ਛਪਿਆ, ਉਹਦੇ ਵਿੱਚੋਂ ਆਰਐਸਐਸ ਦੀ ਭੂਮਿਕਾ, ਭਾਜਪਾ ਦੀ ਭੂਮਿਕਾ, ਇਹ ਉਹਨਾਂ ਦੀਆਂ ਛੋਟੀਆਂ ਆਫਸ਼ੂਟਸ ਬਜਰੰਗ ਦਲ 'ਚ ਸ਼ਿਵ ਸੈਨਾ ਵਾਲੀਆਂ ਜਿਹੜੀਆਂ ਕਾਰਵਾਈਆਂ ਨੇ ਵੀ ਕਿਸ ਤਰ੍ਹਾਂ ਉਹ ਇੱਕ ਨਫ਼ਰਤ ਫੈਲਾ ਰਹੇ ਨੇ, ਅਸਹਿਣਸ਼ੀਲਤਾ ਫੈਲਾ ਰਹੇ ਨੇ ਔਰ ਸਮਾਜ ਵਿੱਚ ਜਿਹੜੀ ਇੱਕ ਬਾਈਪੋਲਰ ਸੁਸਾਇਟੀ ਸੀਗੀ ਉਹਨੂੰ ਵਨ ਯੂਨੀਪੋਲਰ ਬਣਾ ਕੇ ਜਿਹੜਾ ਹੈਗਾ ਉਹ ਇੱਕ ਧਰਮ ਦੀ ਤੇ ਇੱਕ ਪਾਰਟੀ ਦੀ ਜਿਹੜੀ ਉੱਤਮਤਾ ਹੈਗੀ ਆ ਉਹਨੂੰ ਥੋਪਣ ਦਾ ਯਤਨ ਕਰ ਰਹੇ ਆ। ਸੋ ਇੱਕ ਮਲਟੀਨੈਸ਼ਨਲ ਕੰਟਰੀ ਨੂੰ ਉਹ ਜਿਹੜਾ ਵਨ ਨੇਸ਼ਨ ਸਟੇਟ ਵਿੱਚ ਤਬਦੀਲ ਕਰਨ ਲਈ ਉਹ ਇੱਕ ਤਰ੍ਹਾਂ ਨਾਲ ਭਾਰਤ ਦੀ ਨੈਚੁਰਲ ਸਿਧਾਂਤਕਾਰੀ ਦਾ ਜਿਹੜਾ ਹੈਗਾ ਉਹ ਵਿਰੋਧ ਕਰ ਰਹੇ ਆ। ਸੋ ਇਹ ਨਿਊਯਾਰਕ ਟਾਈਮ ਤੇ ਮੇਨ ਆਰਟੀਕਲ ਨੇ ਦੱਸਿਆ ਹੈ।
ਤੇ ਕੀ ਇਹਦੇ ਪ੍ਰਭਾਵ ਇੰਟਰਨੈਸ਼ਨਲ ਲੈਵਲ ਤੇ ਕੀ ਪੈਂਦੇ ਹੁੰਦੇ ਆ, ਜਾਂ ਇੰਨੀ ਜਗ੍ਹਾ ਦੇਣੀ, ਸਪੇਸ ਦੇਣੀ, ਕਿਉਂਕਿ ਭਾਰਤ ਦੇ ਵਿੱਚ ਇਹ ਕੰਮ ਕੋਈ ਹੁਣ ਤਾਂ ਹੋਈ ਨਹੀਂ। ਜੇ ਆਪਾਂ 1984 ਦਾ ਦਹਾਕਾ ਲੈ ਲਈਏ ਕਿ ਕਿੰਨਾ ਕਤਲੇਆਮ ਸਿੱਖਾਂ ਦਾ ਹੋਇਆ ਜਾਂ ਉਸ ਤੋਂ ਬਾਅਦ ਕੀ ਕੁਝ ਵਾਪਰਿਆ, ਫਿਰ ਇਹਨੂੰ ਕਿਸ ਐਂਗਲ ਤੋਂ ਹੁਣ ਆਪਾਂ ਦੇਖਦੇ, ਹੁਣ ਹੀ ਕਿਉਂ?
ਨਹੀਂ, ਪਹਿਲਾਂ ਵੀ ਵੈਸੇ ਨਿਊਯਾਰਕ ਟਾਈਮ ਤੇ ਵਾਸ਼ਿੰਗਟਨ ਪੋਸਟ ਵਿੱਚ ਤਾਂ ਲੱਗਦੇ ਰਹਿੰਦੇ ਹੈਗੇ ਆਰਟੀਕਲ, ਪਰ ਇਹ ਆਰਟੀਕਲ ਕਿਉਂਕਿ ਬਹੁਤ ਜ਼ਿਆਦਾ ਚਰਚਾ ਚ ਆਇਆ ਹੈਗਾ ਇਸ ਕਰਕੇ ਇਹਦੀ ਗੱਲ ਹੋਈ ਹੈ। ਸੋ ਇਹਦੇ ਇੰਟਰਨੈਸ਼ਨਲ ਪ੍ਰਭਾਵ ਪੈਂਦੇ ਆ ਜਦੋਂ ਇੰਟਰਨੈਸ਼ਨਲ ਜਿਹੜੀਆਂ ਪਾਵਰਸ ਨੇ ਉਹਨਾਂ ਨੇ ਕੋਈ ਤੁਹਾਡੇ ਨਾਲ ਗੱਲਬਾਤ ਕਰਨੀ ਆ। ਸੋ ਇਹ ਸਾਰਾ ਕੁਝ ਆ ਜਿਹੜਾ ਉਹ ਕੰਸੀਡਰ ਕਰਕੇ, ਜਾਂ ਹੋ ਸਕਦਾ ਅਮਰੀਕਨ ਪਾਲਿਸੀ ਹੋਵੇ ਵੀ ਜਿਹੜੇ ਐਡੇ ਮੇਨ ਸਫੇ ਤੇ ਛਪਦਾ, ਸੋ ਇਹ ਅਮਰੀਕਨ ਪਾਲਿਸੀ ਤੋਂ ਬਿਨਾਂ ਵੀ ਨਹੀਂ ਛਪਦਾ, ਕਿਤੇ ਨਾ ਕਿਤੇ ਉਹ ਪ੍ਰਭਾਵਿਤ ਆ ਜਿਹੜੀ ਐਡੀਟੋਰੀਅਲ ਸਟਾਫ ਨੂੰ ਜਾਂ ਜਿਹੜਾ ਮੈਂ ਉਹ ਜਿਹੜੀ ਹੈਗੀ ਆ ਉਹ ਉਸ ਤਰ੍ਹਾਂ ਮੈਨੇਜ ਆ ਜਿਹੜੀ ਹੁੰਦੀ ਹੈਗੀ ਆ। ਸੋ ਸਾਨੂੰ ਲੱਗਦਾ ਵੀ ਉਹਦੇ ਵਿੱਚ ਅਮਰੀਕਨ ਪ੍ਰਸ਼ਾਸਨ ਦਾ ਵੀ ਕੋਈ ਹੱਥ ਹੋਵੇਗਾ, ਪਰ ਹਾਲ ਦੀ ਘੜੀ ਭਾਰਤ ਸਰਕਾਰ ਆ ਜਿਹੜੀ ਸਕਸੈਸਫੁਲ ਡਿਪਲੋਮੇਸੀ ਕਰ ਰਹੀ ਹੈਗੀ ਆ। ਕੈਨੇਡਾ ਨਾਲ ਉਹਦੇ ਸੰਬੰਧ ਬਹੁਤ ਵਧੀਆ ਹੋ ਗਏ ਨੇ, ਨਿਊਜ਼ੀਲੈਂਡ ਨਾਲ ਉਹਨਾਂ ਨੇ ਜਿਸ ਤਰ੍ਹਾਂ ਜਿਹੜਾ ਫ੍ਰੀ ਟ੍ਰੇਡ ਐਗਰੀਮੈਂਟ ਕਰ ਲਿਆ, ਇੰਗਲੈਂਡ ਨਾਲ ਵੀ ਉਹ ਜਿਹੜੀ ਭਾਈ ਹਰਦੀਪ ਸਿੰਘ ਨਿੱਜਰ ਦੇ ਕਤਲ ਤੋਂ ਬਾਅਦ ਇੱਕ ਐਂਟੀ India ਵੇਵ ਬਣੀ ਸੀ ਇਹ ਫਾਈਵ ਆਈਜ਼ ਕੰਟਰੀਜ਼ ਵਿੱਚ, ਉਹਨੂੰ ਹੌਲੀ ਹੌਲੀ ਉਹ ਡਾਈਫਿਊਜ਼ ਕਰਨ ਵਿੱਚ ਕਾਮਯਾਬ ਹੋ ਗਏ ਆ। ਪਰ ਲਗਾਤਾਰ ਇਸ ਤਰ੍ਹਾਂ ਦੇ ਆਰਟੀਕਲਸ ਦਾ ਛਪਣਾ ਹੈਗਾ ਜਿਹੜਾ ਉਹ ਕਿਤੇ ਨਾ ਕਿਤੇ ਦੇਸ਼ ਦੀ ਇੰਟਰਨੈਸ਼ਨਲ ਇਮੇਜ ਨੂੰ ਜਿਹੜਾ ਹੈਗਾ ਉਹ ਖਤਰੇ ਵਿੱਚ ਤਾਂ ਪਾਉਂਦਾ ਹੀ ਹੈ।